ਕਰੋੜਾਂ ਰੁਪਏ ਦਾ ਸ਼ੋਰੂਮ, ਲੇਕਿਨ ਨਹੀਂ ਸੀ ਕੋਈ ਫਾਇਰ ਸੇਫਟੀ ਦੇ ਪ੍ਰਬੰਧ, ਫੈਲ ਸਕਦੀ ਸੀ ਪੂਰੇ ਸ਼ਹਿਰ ਦੇ ਅੰਦਰ ਅੱਗ। ਮਾਮਲਾ ਬਠਿੰਡਾ ਦੇ ਬੀਬੀਵਾਲਾ ਰੋਡ ਦਾ। ਸ਼ਨੀਵਾਰ ਨੂੰ ਸਵੇਰੇ ਸਾਢੇ ਛੇ ਵਜੇ ਦੇ ਲਗਭਗ ਫਾਇਰ ਅਫਸਰ ਪ੍ਰਮੋਦ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਸ਼ੋਰੂ ਇਹ ਸ਼ੋਰੂਮ ਇਲੈਕਟ੍ਰੋਨਿਕ ਦਾ ਸ਼ੋਰੂਮ ਹੈ ਅਤੇ ਬਠਿੰਡਾ ਦੇ ਬੀਬੀਵਾਲਾ ਰੋਡ ਤੇ ਹੈ। ਬੀਤੀ ਰਾਤ ਇੱਕ ਵਜੇ ਦੇ ਲਗਭਗ ਇੱਥੇ ਅੱਗ ਲੱਗੀ ਹੈ, ਜਿੱਥੇ ਉਹਨਾਂ ਨੂੰ ਦੋ ਵਜੇ ਸੂਚਨਾ ਮਿਲੀ। ਜਦ ਉਹ ਇੱਥੇ ਆਪਣੀਆਂ ਗੱਡੀਆਂ ਲੈ ਕੇ ਪਹੁੰਚੇ ਤਾਂ ਇਸ ਦਾ ਸ਼ਟਰ ਬਿਲਕੁਲ ਲਾਲ ਹੋ ਚੁੱਕਾ ਸੀ। ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਇਸ ਨੂੰ ਆਪਣਾ ਖੋਲ੍ਹਿਆ ਗਿਆ ਅਤੇ ਉਹਨਾਂ ਕਿਹਾ ਕਿ ਉਹਨਾਂ ਦੀਆਂ ਚੌਦਾਂ ਗੱਡੀਆਂ ਇੱਥੇ ਲੱਗੀਆਂ ਹੋਈਆਂ ਹਨ ਅੱਗ ਤੇ ਆਪਣਾ ਕਾਬੂ ਪਾਉਣ ਦੇ ਲਈ। ਲਗਭਗ ਪੰਜਾਹ ਤੋਂ ਸੱਠ ਗੱਡੀਆਂ ਨੇ ਜਿਹੜੀਆਂ ਇੱਥੇ ਆ ਚੁੱਕੀਆਂ ਨੇ ਅਤੇ ਮੌਕੇ ਤੇ ਐਸਐਚਓ ਥਾਣਾ ਸਿਵਲ ਲਾਈਨ ਵੀ ਬੀਤੀ ਰਾਤ ਦੇ ਹੀ ਇੱਥੇ ਮੌਕੇ ਤੇ ਸਨ ਅਤੇ ਐਨਡੀਆਰਐਫ ਦੀ ਟੀਮ ਵੀ ਇੱਥੇ ਮੌਕੇ ਤੇ ਆ ਚੁੱਕੀ ਸੀ। ਫਾਇਰ ਅਫਸਰ ਪ੍ਰਮੋਦ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਐਡੇ ਵੱਡੇ ਸ਼ੋਰੂਮ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਾਇਰ ਸੇਫਟੀ ਦੇ ਪ੍ਰਬੰਧ ਨਹੀਂ ਹਨ। ਉਹਨਾਂ ਕਿਹਾ ਕਿ ਹੁਣ ਇਹਨਾਂ ਨੂੰ ਉਹਨਾਂ ਵੱਲੋਂ ਪੰਦਰਾਂ ਦਿਨਾਂ ਦਾ ਨੋਟਿਸ ਦਿੱਤਾ ਜਾਵੇਗਾ। ਦੱਸ ਦਈਏ ਕਿ ਇਹ ਅੱਗ ਪੂਰੇ ਸ਼ਹਿਰ ਦੇ ਆਪਣਾ ਸ਼ਹਿਰ ਦੇ ਅੰਦਰ ਫੈਲ ਸਕਦੀ ਸੀ, ਕਿਉਂਕਿ ਇਹ ਤਿੰਨ ਮੰਜ਼ਲੀ ਇਮਾਰਤ ਸੀ ਜਿਸ ਦੇ ਵਿੱਚ ਇਹ ਇਲੈਕਟ੍ਰੋਨਿਕ ਦਾ ਸਮਾਨ ਸੀ, ਕਰੋੜਾਂ ਰੁਪਏ ਦਾ ਇਸ ਦੇ ਅੰਦਰ ਸਮਾਨ ਸੀ, ਲੇਕਿਨ ਫਾਇਰ ਸੇਫਟੀ ਦੇ ਕੋਈ ਵੀ ਇਹਨਾਂ ਵੱਲੋਂ ਆਪਣਾ ਪ੍ਰਬੰਧ ਨਹੀਂ ਕੀਤੇ ਗਏ ਸਨ। ਇਹ ਅੱਗ ਪੂਰੇ ਸ਼ਹਿਰ ਦੇ ਅੰਦਰ ਫੈਲ ਸਕਦੀ ਸੀ। ਆ ਜਿਹੜੇ ਇੱਥੇ ਆਂਢ ਗੁਆਂਢ ਦੀਆਂ ਇੱਥੇ ਵੀ ਹੋਰ ਦੁਕਾਨਾਂ ਹਨ, ਉਹਨਾਂ ਦੇ ਵਿੱਚ ਇਹ ਵੀ ਇਸ ਦੇ ਨਾਲ ਤਰੇੜਾਂ ਆ ਚੁੱਕੀਆਂ ਹਨ। ਇਹ ਬੀਤੀ ਰਾਤ ਇੱਕ ਵਜੇ ਦੇ ਲਗਭਗ ਅੱਗ ਲੱਗੀ ਹੈ ਤੇ ਇਹ ਦੋ ਵਜੇ ਦੇ ਲਗਭਗ ਜਿਹੜੀਆਂ ਇੱਥੇ ਫਾਇਰ ਅਫਸਰ ਆਪਣੀਆਂ ਗੱਡੀਆਂ ਲੈ ਕੇ ਪਹੁੰਚੇ। ਪੰਜਾਹ ਤੋਂ ਸੱਠ ਗੱਡੀਆਂ ਇਹਨਾਂ ਵੱਲੋਂ ਇੱਥੇ ਲੈਣੀਆਂ ਗਈਆਂ, ਪਾਣੀ ਪਾਇਆ ਗਿਆ ਤੇ ਹੁਣ ਅੱਗ ਤੇ ਇਹਨਾਂ ਵੱਲੋਂ ਕਾਬੂ ਕੀਤਾ ਗਿਆ। ਦੱਸ ਦਈਏ ਕਿ ਕਰੋੜਾਂ ਰੁਪਏ ਦਾ ਇਹ ਸ਼ੋਰੂਮ ਹੈ, ਜਿਸ ਦੇ ਵਿੱਚ ਕਰੋੜਾਂ ਰੁਪਏ ਦਾ ਸਮਾਨ ਸੀ ਇਲੈਕਟ੍ਰੋਨਿਕ ਦਾ, ਲੇਕਿਨ ਇਹਨਾਂ ਵੱਲੋਂ ਫਾਇਰ ਸੇਫਟੀ ਦੇ ਕੋਈ ਵੀ ਪ੍ਰਬੰਧ ਨਹੀਂ ਕੀਤੇ ਗਏ ਸਨ। ਇਸ ਨੂੰ ਲੈ ਕੇ ਫਾਇਰ ਅਫਸਰ ਨੇ ਕਿਹਾ ਕਿ ਹੁਣ ਇਹਨਾਂ ਨੂੰ ਪੰਦਰਾਂ ਦਿਨਾਂ ਦਾ ਨੋਟਿਸ ਦਿੱਤਾ ਜਾਵੇਗਾ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਗ ਲੱਗੀ ਕਿਹੜੀ ਜਗ੍ਹਾ ਤੱਕ?
ਇਹ ਜਿਹੜਾ ਹੈਗਾ ਆਪਣੇ ਅਹ, ਬੀਬੀ ਵਾਲਾ ਰੋਡ ਤੇ ਹੈਗਾ, ਇਲੈਕਟ੍ਰੋਨਿਕਸ ਦੀ ਦੁਕਾਨ ਸੀ। ਉਹ ਸਾਡੇ ਪੀਸੀਆਰ ਪਾਰਟੀ ਨੂੰ ਇੱਕ ਡੇਢ ਵਜੇ ਦੇ ਕਰੀਬ ਪਤਾ ਲੱਗਿਆ ਸੀਗਾ ਵੀ ਜਿਹੜਾ ਹੈਗਾ ਇੱਥੇ ਅੱਗ ਲੱਗੀ ਵੀ ਹੈ। ਤੁਰੰਤ ਉਹਨਾਂ ਵੱਲੋਂ ਜਿਹੜਾ ਹੈਗਾ ਥਾਣੇ ਤੇ ਕੰਟਰੋਲ ਰੂਮ ਤੇ ਇਤਲਾਹ ਦਿੱਤੀ ਗਈ, ਜਿਸ ਤੇ ਜਿਹੜਾ ਤੁਰੰਤ ਥਾਣੇ ਤੇ ਜਿਹੜਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਆ ਗਈਆਂ ਸੀ ਤੇ ਸਾਡੇ ਜਿਹੜਾ ਪੀਸੀਆਰ ਪਾਰਟੀਆਂ ਤੇ ਥਾਣੇ ਵੱਲੋਂ ਜਿਹੜਾ ਹੈਗਾ ਇਹਦੇ ਅਹ, ਦੁਕਾਨ ਦੇ ਸ਼ਟਰ ਭੰਨ ਕੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅੱਗੇ ਜਿਹੜਾ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਵੱਲੋਂ ਜਿਹੜਾ ਇਹਦੀ ਕਾਰਵਾਈ ਅਮਲ ਚ ਲਿਆਂਦੀ ਗਈ ਤੇ ਅੱਗੇ ਸਾਡੇ ਵੱਲੋਂ ਜਿਹੜਾ ਐਨਐਫਐਲ ਦੀ ਇੱਕ ਟੀਮ ਆ, ਉਹਨਾਂ ਨੂੰ ਵੀ ਬੁਲਾਇਆ ਗਿਆ ਤੇ ਕਰੀਬ ਇੱਥੇ ਵੀਹ ਤੋਂ ਪੱਚੀ ਜਿਹੜੀਆਂ ਹੈਗੀਆਂ ਗੱਡੀਆਂ ਜਿਹੜੀਆਂ ਹੈਗੀਆਂ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਇਸ ਕੰਮ ਨੂੰ ਜਿਹੜੀਆਂ ਲੱਗੀਆਂ।
ਐਨਡੀਆਰਐਫ ਵੀ ਆ ਗਈ?
ਹਾਂਜੀ, ਐਨਡੀਆਰਐਫ ਵੀ ਮੌਕੇ ਤੇ ਆ ਗਈ।
ਇਹ ਸ਼ੋਰੂਮ ਕਾਹਦਾ ਸੀਗਾ ਜੀ?
ਇਹ ਇਲੈਕਟ੍ਰੀਕਲ ਦਾ ਸ਼ੋਰੂਮ ਸੀਗਾ।
ਕਿੰਨੇ ਮੰਜ਼ਿਲ ਦਾ ਸ਼ੋਰੂਮ ਹੈ?
ਇਹ ਦੋ ਮੰਜ਼ਿਲਾਂ ਦਾ ਸ਼ੋਰੂਮ ਹੈ।
ਅੱਗ ਤੇ ਹੁਣ ਹੋ- ਕਾਬੂ ਪੈ ਗਿਆ?
ਹਾਂਜੀ ਹਾਂਜੀ, ਹੁਣ ਜਿਹੜਾ ਅੱਗ ਤੇ ਜਿਹੜਾ ਹੈਗਾ ਕਾਬੂ ਹੈ। ਮੇਨ ਹੈਗੀ ਇਹ ਚ ਕੋਈ ਜਿਹੜੀ ਕੈਜੂਅਲਟੀ ਵਗੈਰਾ ਨਹੀਂ ਹੋਈ।
ਪ੍ਰਮੋਦ ਕੁਮਾਰ।
ਕੀ ਕੀ ਨਾਮ ਹੈ ਜੀ ਤੁਹਾਡਾ?
ਪ੍ਰਮੋਦ ਕੁਮਾਰ, ਸਬ ਅਫਸਰ ਬਠਿੰਡਾ।
ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਅੱਗ ਜਿਹੜੀ ਮਤਲਬ ਵੀ ਸਾਨੂੰ ਦੋ ਵਜੇ ਸੂਚਨਾ ਮਿਲੀ ਸੀ, ਮਤਲਬ ਵੀ ਬੀਬੀ ਵਾਲਾ ਰੋਡ ਤੇ ਇਲੈਕਟ੍ਰੀਕਲ ਦੀ ਦੁਕਾਨ ਨੂੰ ਅੱਗ ਲੱਗੀ ਹੈ। ਜਦੋਂ ਅਸੀਂ ਇੱਥੇ ਪਹੁੰਚੇ ਤਾਂ ਸ਼ਟਰ ਬਿਲਕੁਲ ਲਾਲ ਹੋ ਚੁੱਕੇ ਸੀਗੇ ਤੇ ਮਤਲਬ ਵੀ ਅੱਗ ਪਹਿਲਾਂ ਵੀ ਲੱਗੀ ਹੋਈ ਸੀਗੀ ਤੇ ਮਤਲਬ ਸਾਨੂੰ ਇਹਨੇ ਮੌਕੇ ਤੇ ਚੌਦਾਂ ਗੱਡੀਆਂ ਲੱਗੀਆਂ ਹੋਈਆਂ ਕੰਮ ਤੇ, ਵਾਰੀ-ਵਾਰੀ ਗੱਡੀਆਂ ਭਰ ਕੇ ਪਾਣੀ ਦੀਆਂ ਇੱਥੇ ਆ ਰਹੀਆਂ।
ਕਿੰਨੀਆਂ ਗੱਡੀਆਂ ਹੁਣ ਤੱਕ ਆ ਚੁੱਕੀਆਂ ਨੇ?
ਪੰਜਾਹ ਤੋਂ ਸੱਠ ਗੱਡੀਆਂ ਮਤਲਬ ਪਾਣੀ ਦੀਆਂ ਪਾ ਚੁੱਕੇ ਅਸੀਂ।
ਫਾਇਰ ਸੇਫਟੀ ਦੇ ਕੁਝ ਅੰਦਰ ਹੈ?
ਨਹੀਂ, ਫਾਇਰ ਸੇਫਟੀ ਫਾਇਰ ਸੇਫਟੀ ਦਾ ਕੋਈ ਪ੍ਰਬੰਧ ਨਹੀਂ। ਗਰਾਊਂਡ ਪਲੱਸ ਟੂ ਬਿਲਡਿੰਗ ਹੈ ਇਹਨਾਂ ਦੀ।
ਨਾਲ ਦੀ ਦੁਕਾਨਾਂ ਤੇ ਵੀ ਨੁਕਸਾਨ ਹੋਇਆ ਹੈਗਾ?
ਹੁਣ ਦੁਕਾਨ ਦੇ ਤਰੇੜਾਂ ਆਈਆਂ, ਨਾਲ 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 ਦੀ ਦੁਕਾਨਾਂ ਦੇ ਤਰੇੜਾਂ ਆਈਆਂ।
ਕਿੰਨੇ ਦਾ ਕਲੇਮ ਕਰ ਰਹੇ ਕਿ ਸਾਡਾ ਕਿੰਨਾ ਨੁਕਸਾਨ?
ਇਹ ਹਜੇ ਇਹਨਾਂ ਨੇ ਦੱਸਿਆ ਨਹੀਂ ਸਰ ਕੁਛ।
ਕੀ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ ਅਕਸਰ ਤੁਸੀਂ ਵੀ ਇਹਨਾਂ ਨੂੰ?
ਇਹਨਾਂ ਨੂੰ ਮਤਲਬ ਵੀ ਪਹਿਲਾਂ ਨੋਟਿਸ ਦੇ ਕੇ ਇਹਨਾਂ ਨੂੰ ਪ੍ਰਬੰਧ ਕਰਾਏ ਜਾਣਗੇ ਇਹਨਾਂ ਦੇ ਫਾਇਰ ਸੇਫਟੀ ਦੇ।
ਕਿੰਨੀ ਕੀ ਟੀਮਾਂ ਲੱਗੀਆਂ ਜੇ ਗੱਲ ਕੀਤੀ ਐਨਡੀਆਰਐਫ ਦੀ ਟੀਮ?
ਐਨਡੀਆਰਐਫ ਤੋਂ ਆਈ ਸੀ, ਉਸ ਤਕਰੀਬਨ ਲੇਟ ਛੇ ਵਜੇ ਆਈ ਹੈ ਸਾਡੇ ਕੋਲ ਤੇ ਸਾਡੀ ਪਹਿਲਾਂ
ਜਿਹੜਾ ਨੋਟਿਸ ਦਿੱਤਾ ਜਾਂਦਾ ਉਹ ਕਿਸ ਵਿਸ਼ਾ ਤੇ ਦਿੱਤਾ ਜਾਵੇਗਾ ਕੀ ਇਹ?
ਪਹਿਲੇ ਜਿਹੜੇ ਵੀ ਫਾਇਰ ਸੇਫਟੀ ਦੇ ਪ੍ਰਬੰਧ ਕਰਵਾ ਕੇ ਪੰਦਰਾਂ ਦਿਨਾਂ ਦਾ ਇਹਨਾਂ ਨੂੰ ਨੋਟਿਸ ਦਿੱਤਾ ਜਾਊਗਾ ਤੇ ਪੰਦਰਾਂ ਦਿਨਾਂ ਦੇ ਅੰਦਰ ਇਹ ਪ੍ਰਬੰਧ ਕਰਵਾ ਲਏ।
ਪਹਿਲਾਂ ਨਹੀਂ ਸੀ ਇਹਨਾਂ ਕੋਈ ਆਪਣਾ
ਮੈਂ ਪਹਿਲਾਂ ਕੋਈ ਕੋਈ ਪ੍ਰਬੰਧ ਨਹੀਂ ਸਰ ਇਹਨਾਂ ਦਾ।
ਠੀਕ ਠੀਕ।